ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਚੈਨਲ ਤੇ। ਤਾਂ ਦੇਖੋ ਜੀ, SSSB ਵੱਲੋਂ ਮੈਰਿਟ ਲਿਸਟ ਆਊਟ ਹੋ ਚੁੱਕੀ ਹੈ ਤੇ ਕਿੰਨੇ ਨੰਬਰ ਵਾਲੇ ਸੇਫ ਨੇ, ਆਪਾਂ ਉਹ ਵੀ ਗੱਲ ਕਰਾਂਗੇ। ਤਾਂ ਤੁਸੀਂ ਇੱਥੇ ਥੰਬਨੇਲ ਦੇ ਵਿੱਚ ਵੀ ਦੇਖ ਸਕਦੇ ਹੋ, ਪਿੱਛੇ ਆਪਣੇ ਨੰਬਰਸ ਔਰ ਐਬਸੈਂਟ ਜਿਹੜੇ ਕੈਂਡੀਡੇਟ ਨੇ, ਉਹਨਾਂ ਸਾਰਿਆਂ ਦੀ ਇਨਫੋਰਮੇਸ਼ਨ ਦਿੱਤੀ ਹੋਈ ਹੈ। ਤਾਂ ਚਲੋ ਦੋਸਤੋ, ਤੁਹਾਨੂੰ ਦਿਖਾਉਂਦੇ ਆ। ਤਾਂ ਦੇਖੋ ਦੋਸਤੋ, ਕੁੱਲ ਆਪਣੇ ਕੋਲ 1147 ਪੇਜਸ ਨੇ, ਠੀਕ ਹੈ ਜੀ। ਤੇ ਆਪਾਂ ਲਗਭਗ ਹਰ ਇੱਕ ਪੇਜ ਤੇ 41 41 ਸਟੂਡੈਂਟ ਨੇ, ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿੰਨੇ ਸਾਰੇ ਬੱਚੇ ਨੇ ਜਿਹੜੇ ਅਪੀਅਰ ਹੋਏ ਨੇ ਇਸ ਮੈਰਿਟ ਲਿਸਟ ਦੇ ਵਿੱਚ। ਤਾਂ ਦੇਖੋ ਜੀ, ਹੁਣ ਇਹਦੇ ਵਿੱਚ ਆਪਾਂ ਗੱਲ ਕਰੀਏ ਤਾਂ ਤੁਸੀਂ ਨੰਬਰ ਵੇਖ ਸਕਦੇ ਹੋ, ਉਸ ਦੇ ਨਾਲ ਨਾਲ ਹੀ ਕੈਂਡੀਡੇਟ ਦੇਖ ਸਕਦੇ ਹੋ ਜਿਹੜੇ ਕਿ ਬਹੁਤ ਜ਼ਿਆਦਾ ਐਬਸੈਂਟ ਨੇ, ਠੀਕ ਹੈ ਜੀ। ਇਹ ਉਹ ਕੈਂਡੀਡੇਟ ਨੇ ਜਿਹੜੇ ਕਿ ਪਹੁੰਚੇ ਹੀ ਨਹੀਂ। ਤੇ ਦੋਸਤੋ, ਇਹ ਕੈਟਾਗਰੀ ਮੈਰਿਟ ਲਿਸਟ ਹੈਗੀ ਹੈ ਆਪਣੀ ਸਬ SSSB ਵੱਲੋਂ ਹੈਗੀ, ਜਿਹੜੀ ਸੀਨੀਅਰ ਅਸਿਸਟੈਂਟ ਇੰਸਪੈਕਟਰ ਔਰ ਸੀਨੀਅਰ ਅਸਿਸਟੈਂਟ ਇੰਸਪੈਕਟਰ ਦੀ, ਠੀਕ ਹੈ ਜੀ। ਤੇ ਦੇਖੋ, ਇਹਦੇ ਵਿੱਚ ਮਾਰਕਸ ਜਿਹੜੇ ਆਪਾਂ ਸੇਫ ਮਾਰਕਸ ਕਹਿ ਸਕਦੇ ਹਾਂ, ਕਿਉਂਕਿ ਪੋਸਟਾਂ ਦੇ ਹਿਸਾਬ ਨਾਲ ਆਪਾਂ ਵੇਖੀਏ ਤਾਂ 65% ਜਿਹੜੇ ਨੇ ਮਾਰਕਸ, ਉਹ ਸੇਫ ਮੈਂ ਗਿਣ ਸਕਦਾ, ਕਿਉਂਕਿ ਦੇਖੋ, ਤੁਸੀਂ ਜੇਕਰ ਲਿਸਟ ਦੇ ਵਿੱਚ ਧਿਆਨ ਨਾਲ ਨਜ਼ਰ ਮਾਰੋਗੇ ਤਾਂ ਤੁਹਾਨੂੰ ਕੋਈ ਬਹੁਤੇ ਜ਼ਿਆਦਾ ਨੰਬਰ, ਹਾਈਐਸਟ ਨੰਬਰ ਜ਼ਿਆਦਾ ਨਹੀਂ ਦੇਖਣ ਨੂੰ ਮਿਲਦੇ। ਪਰ ਜੇਕਰ ਪੋਸਟਾਂ ਦੇ ਹਿਸਾਬ ਨਾਲ ਦੇਖਿਆ ਜਾਵੇ, ਕਿਉਂਕਿ ਬਹੁਤ ਸਾਰੇ ਬੱਚੇ ਹੋ ਸਕਦਾ ਜੁਆਇਨ ਨਾ ਕਰਨ, ਮੈਂ ਇਸ ਕਰਕੇ 65 ਕਹਿ ਰਿਹਾ। ਵੈਸੇ ਜੇ ਓਵਰਆਲ ਦੇਖਿਆ ਜਾਵੇ ਤਾਂ 70 ਵੀ ਜਾ ਸਕਦੀ, ਕਿਉਂਕਿ ਇੱਥੇ 70 ਵਾਲੇ ਵੀ ਕੁਝ ਬੱਚੇ ਹੈਗੇ ਨੇ, ਠੀਕ ਹੈ ਜੀ। ਵੈਸੇ ਸਾਰੇ ਤਕਰੀਬਨ ਤਕਰੀਬਨ ਨੀਚੇ ਵਾਲੇ ਬੱਚੇ ਨੇ, 50 ਵਾਲੀ, 60 ਵਾਲੀ ਲਾਈਨ ਦੇ। ਸੋ ਦੋਸਤੋ, ਜੇਕਰ ਤੁਸੀਂ ਵੀ ਇਹ ਪੇਪਰ ਦਿੱਤਾ ਹੈ ਤਾਂ ਇਹ ਰਿਜ਼ਲਟ ਚੈੱਕ ਜ਼ਰੂਰ ਕਰਨਾ ਔਰ ਆਪਣੇ ਕਮੈਂਟ ਵਿੱਚ ਆਪਣਾ ਰੋਲ ਨੰਬਰ ਦੇ ਨਾਲ ਨਾਲ ਆਪਣੇ ਮਾਰਕਸ ਜ਼ਰੂਰ ਦੱਸਣਾ, ਠੀਕ ਹੈ ਜੀ, ਤਾਂ ਕਿ ਸਾਨੂੰ ਇੱਕ ਰੀਅਰ ਅੰਦਾਜ਼ਾ ਹੋ ਜਾਵੇ ਕਿ ਕਿੰਨੇ ਕੁ ਬੱਚੇ ਨੇ ਜਿਹੜੇ ਇਸ ਟਾਈਮ ਇਸ ਲਿਸਟ ਨੂੰ ਵੇਖ ਕੇ ਆਪਣਾ ਅੰਦਾਜ਼ਾ ਲਾ ਚੁੱਕੇ ਨੇ, ਆਪਣੇ ਨੰਬਰ ਪਤਾ ਕਰ ਚੁੱਕੇ ਨੇ। ਜੇਕਰ ਇਹ ਤੁਹਾਨੂੰ ਕਿਤੋਂ ਲਿਸਟ ਨਹੀਂ ਮਿਲਦੀ, ਅਫੀਸ਼ੀਅਲ ਵੈਬਸਾਈਟ ਤੇ ਜਾ ਕੇ ਦੇਖ ਸਕਦੇ ਹੋ। ਅਫੀਸ਼ੀਅਲ ਵੈਬਸਾਈਟ ਤੋਂ ਤੁਹਾਡੇ ਕੋਲ ਡਾਊਨਲੋਡ ਨਹੀਂ ਹੋ ਰਹੀ ਤਾਂ ਤੁਸੀਂ ਆਪਣੇ ਟੈਲੀਗ੍ਰਾਮ ਚੈਨਲ ਤੋਂ ਡਾਊਨਲੋਡ ਕਰ ਸਕਦੇ ਹੋ ਜਾਂ WhatsApp channel ਤੋਂ ਵੀ। ਸੋ ਦੋਸਤੋ, ਇਹ ਸੀ ਅੱਜ ਦੀ ਆਪਣੀ ਮੈਰਿਟ ਲਿਸਟ ਜਿਹੜੀ ਕਿ ਆਊਟ ਹੋਈ SSSB ਵੱਲੋਂ। ਹੋਰ ਜਾਣਕਾਰੀ ਲੈਣ ਦੇ ਲਈ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਵੀ ਨਾ ਭੁੱਲਣਾ।